ਅੰਮ੍ਰਿਤਸਰ ਵਿੱਚ ਕੁਝ ਨੌਜਵਾਨ ਆਪਸ ਵਿੱਚ ਪਿੜੇ ਨੇ ਮਾਮੂਲੀ ਕਹਾਸੂਨੀ ਤੋਂ ਬਾਅਦ ਲੜਾਈ ਹੋਈ ਹੈ ਪੀੜਤ ਨੌਜਵਾਨਾਂ ਮੁਤਾਬਕ ਉਹਨਾਂ ਨਾਲ 15-20 ਲੋਕਾਂ ਨੇ ਇਕੱਠੇ ਹੋ ਕੇ ਕੋਟਮਾਰ ਕੀਤੀ ਹੈ ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਉਧਰ ਪੁਲਿਸ ਮੁਤਾਬਕ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ ਕੀ ਗੱਲ ਹੈ ਸਰਦਾਰ ਜੀ ਬਈ ਮੇਰਾ ਨਾਮ ਜੱਜਵੀਰ ਸਿੰਘ ਵਾਹ ਕਿੱਥੋਂ ਦੇ ਰਹਿਣ ਵਾਲੇ ਵੀਰ ਜੀ ਆਪਾਂ ਸੁਲਤਾਨ ਰੋਡ ਮੰਦਰ ਵਾਲੇ ਵੀ ਆ ਰਹੇ ਹਾਂ ਜੀ ਕੀ ਗੱਲ ਹੈ ਭਾਈ ਬਈ ਕੱਲ ਆ ਦੋ ਭਰਾ ਮੇਰੇ ਬੇਟੇ ਹੀ ਉੱਥੇ ਕਲਫਾਵਾਨੇ ਸਾਹਮਣੇ ਖਾਣ ਪੀਣਦੇ ਸੀ ਤੇ ਇੱਥੇ ਮੈਨੂੰ ਫੋਨ ਆਇਆ ਵੀ ਦਾਦਾ ਲੜਾਈ ਹੋਈ ਆ ਤੇ ਛੇਤੀ ਆਓ ਵੀ ਤੇ ਮੈਂ ਕਿਹਾ ਚੱਲ ਮੈਂ ਆਉਣਾ ਤੇ ਮੈਂ ਜਦੋਂ ਉੱਥੇ ਗਿਆ ਵਾਂ ਤੇ ਮੈਂ ਦੋ ਪਾਰਟੀਆਂ ਲੜਨੀਆਂ ਸੀ ਤੇ ਮੈਂ ਸਮਝਾਇਆ ਵੀ ਮੈਂ ਹਾਂ ਲੜਨਾ ਨਹੀਂ ਆਪਾਂ ਚਲੋ ਉਹਨਾਂ ਨੇ ਖਾਦੀ ਪੀਤੀ ਆ ਆਪਾਂ ਘਰੇ ਚਲੀਏ ਆਪੋ ਆਪਣੇ ਆਪਾਂ ਜ਼ਰੂਰੀ ਇੱਥੇ ਲੜਨਾ ਤੇ ਮੈਂ ਭਾਈ ਉਹਨਾ 15 20 ਜਣੇ ਹੈਗੇ ਹੀ ਉਹ ਤੇ ਮੈਂ ਕਿਹਾ ਅਸੀਂ ਘਾਟਾ ਫੜਾ ਘਰੋਣਾ ਆਪਾਂ ਚਲੀਏ ਇੱਥੋਂ ਤੇ ਮੈਂ ਇਹਨਾਂ ਨੂੰ ਗੱਡੀ ਦੇ ਗਏ ਨਾ ਆਪਣੀ ਚਾਰ ਪੰਜ ਜਣੇ ਮੈਂ ਇਹਨਾਂ ਨੂੰ ਗੱਡੀ ਦੇ ਦੇਗੇ ਤੇ ਮੈਂ ਤੁਸੀ ਚਲ ਜੋ ਤੇ ਮੈਂ ਆਉਣਾ ਵਾ ਤੇ ਇਹ ਗੱਡੀ ਦੇ ਚਲ ਗਏ ਆ ਤੇ ਮਗਰੋਂ ਮੈਂ ਇਹ ਦੋਵੇਂ ਜਣੇ ਮੋਟਰਸਾਈਕਲ ਤੇ ਬੈਠੇ ਆਉਨੇ ਆ ਤੇ αਲਫਾ ਵਾਲੇ ਸਿਲਮੀ ਵਾਲੇ ਸਾਹਮਣੇ ਜਿਹੜੀ ਗਲੀ ਨਹੀਂ ਗਈ ਵੀ ਓਹਲੀ ਗਲੀ ਨੂੰ ਮੋਟਰਸਾਈਕਲ ਪਾਇਆ ਤੇ ਪਿੱਛੋਂ ਨਾ ਮੁੰਡੇ ਆਉਂਦੇ ਆ ਵਾ ਭਾਈ ਤੇ ਮੈਂ ਨੂੰ ਕਹ ਮੈਂ ਪ੍ਰਿੰਸ ਮਗਰੋਂ ਮੁੰਡੇ ਆਉਂਦੇ ਮੋਟਰਸਾਈਕਲ ਜਲਦੀ ਭਜਾ ਉਹ ਅੰਦਰ ਵੜ ਕੇ ਭਾਈ ਅਸੀਂ ਸੱਜਿਆ ਤੋਂ ਮੋੜਿਆ ਬਾਅਦ ਉਹ ਗਲੀ ਬੰਦ ਈ ਸਾਨੂੰ ਨਹੀਂ ਪਤਾ ਹੀ ਗਲੀ ਬੰਦ ਗਈ ਅਸੀਂ ਉੱਥੇ ਰਹੀ ਤਾਂ ਨਹੀਂ ਲੱਗ ਕੇ ਰਹਿੰਦੇ ਨਹੀਂ ਆ ਉਹ ਗਲੀ ਬੰਦ ਹੀ ਅਸੀਂ ਅੱਗੇ ਚੱਲ ਗਏ ਅੱਗੋ ਗਲੀ ਬੰਦ ਪਿੱਛੇ ਭਾਈ 15 20 ਜਣੇ ਸੀ ਉਹ ਹੱਡੇ ਗੱਲ ਪੈ ਗਈ ਆ ਗੰਡਾਸੇ ਵਗੈਰਾ ਸਲਕਰ ਵਗੈਰਾ ਤੇ ਭਾਜੀ ਉਹਨਾਂ ਨੇ ਬੋਤਲਾਂ ਦਾਤਰ ਤੇ ਹੋਰ ਵੀ ਉਹਨਾਂ ਕੋਲ ਬੜਾ ਖੁਸ਼ ਹੈ ਗਈ ਬੰਦਿਆਂ ਦੀ ਪਛਾਣ ਹੋ ਗਈ ਕਿਹੜੇ ਬੰਦੇ ਸੀ ਜੇ ਤੁਹਾਡੇ ਕੋਲ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਭਾਜੀ ਕੋਈ ਰੰਜਿਸ਼ ਨਹੀਂ ਸਾਡੀ ਉਹਨਾਂ ਨਾਲ ਆਹੀ ਉਤੇ ਵਹੇ ਗਏ ਸਾਡੀ ਕੋਈ ਰੰਜੇ ਛੋੜਾ ਹੀ ਲੜਨ ਯਹੀ ਵੀ ਲੜਨ ਗਏ ਹੁੰਦੇ ਤੈin ਛੱਟਾ ਥੋੜੀ ਖਾ ਕੇ ਆਉਣੀ ਆ 15 16 ਬੰਦੇ ਨੇ ਕਰਦੇ ਹਮਰੇ ਕਿ ਤੁਸੀਂ ਦੋ ਜਣੇ 15 16 ਜਣੇ ਹੀ ਭਾਜੀ ਉਹਨਾਂ ਨੇ ਸਾਨੂੰ ਮਹੀਂ ਮੋਰਸਾਲ ਦੇ ਉਹਨੇ ਮਾਰਿਆ ਜੋਰ ਦੀ ਪਾਣੀ ਦਾਤਰ ਮਾਰਿਆ ਬੇਸਬਾਲ ਮਾਰਿਆ ਮੈਨੂੰ ਨਹੀਂ ਕੋਈ ਮੈਂ ਡੇਪਿਆ ਥੱਲੇ ਕਿੰਨੇ ਕੁ ਵੇ ਤੇ ਪੰਚੀ ਭਾਜੀ ਜਦੋਂ ਭਾਜੀ ਇਹ 11 11:30 ਵੇ ਦੀ ਗੱਲ ਹੈਗੀ ਆ ਠੀਕ ਆ ਤੇ ਉਸ ਤੋਂ ਬਾਅਦ ਮੇਰੇ ਇੱਥੇ ਮਾਰਿਆ ਖੁਮਰਾ ਸਾਰਾ ਸੀਦੀ ਖੋਲਦਾ ਮੈਂ ਥੱਲੇ ਆਇਆ ਵਿੱਚ ਲਾ ਥੱਲਾ ਪੈ ਗਿਆ ਲੰਮੇ ਮੇਰੇ ਸਿਰ ਚ ਪਾਣੀ ਕੀ ਡਾਤਰ ਮਾਰੇ ਬੋਦਲਾ ਮਾਰਿਆ ਜੋ ਉਹਨਾਂ ਨੇ ਹੱਥ ਆਣਾ 15 20 ਜਿਹੜੇ ਰੱਜੇ ਹੀ ਸ਼ਰਾਬ ਨਾਲ ਉਹ ਭਾਈ ਗੱਡੀ ਤੇ ਅਸੀਂ ਕਿਧਰੇ ਦੇ ਗਈ ਸੀ ਭਾਈ ਗੱਡੀ ਤੇ ਨਹੀਂ ਉਹ ਤੁਰ ਕੇ ਆਏ ਸਾਡੇ ਮਾਰੇ ਭੱਜ ਗਏ ਸਾਡੇ ਮਗਰ ਆਏ ਅਸੀਂ ਮੋਟਰਸਾਈਕਲ ਭਜਾਉਨੇ ਆ ਸਾਡੀ ਕਿਸਨ ਮਾਰੀ ਸਾਡਾ ਮੋਟਰਸਾਈਕਲ ਬੰਦ ਗਲੀ ਚ ਪੈ ਗਿਆ ਤੇ ਉਧਰ ਉਹਨਾਂ ਨੇ ਘੇਰ ਲਿਆ ਸਾਨੂੰ ਤੇ ਉਹਨਾਂ ਨੇ ਉਹ ਸਾਡਾ ਭਾਈ ਮੇਰੇ ਜੇਚ ਮੇਰਾ ਫੋਨ ਹੈਗਾ ਸੀ ਫੋਨ ਵੀ ਲੈ ਗਏ ਉਹ ਇੱਕ ਮੇਰੇ ਚੈਨੀ ਗਈ ਕਿਆ ਨਾ ਮੈਨੂੰ ਲੁੱਟਖੋ ਵਾਲੇ ਬੰਦੇ ਸੀ ਲੁੱਟਖੋ ਵਾਲੇ ਇਹਦਾ ਇਹਦੇ ਇਹਦੇ ਕੋ ਆਈਫੋਨ ਵੀ ਗਾਇ ਹੀ ਠੀਕ ਆ ਇਹਦਾ ਆਈਫੋਨ ਵੀ ਨਹੀਂ ਗਾ ਰ ਪਰਸ ਵੀ ਨਹੀਂ ਗਾ ਜੇਬ ਚ ਕੈਮਰਾ ਕੋ ਸੀਸੀਟੀਵੀ ਵਗੈਰਾ ਸਾਹਮਣੇ ਆਇਆ ਉੱਥੇ ਭਾਈ ਅੱਜ ਗਏ ਹੀ ਆਪਣੇ ਛੋਟਾ ਭਰਾ ਗਿਆ ਹੀ ਉੱਤੇ ਵੇਖ ਗਿਆ ਨਾਲ ਮਲਾਜਮ ਗਏ ਹੀ ਤੇ ਉਹ ਸੀਸੀਟੀਵੀ ਕੈਮਰੇ ਚ ਹੈਗੀ ਆ ਇਹਨੂੰ ਸੱਟਾ ਮਾਰਨ ਦੇ ਮੈਂ ਡਿੱਗ ਪੈ ਪਿਛੇ ਚਾਹੂੰਗੇ ਜੇ ਉੱਥੇ ਕੈਮਰਾ ਨਹੀਂ ਗਾਇ ਹੀ ਮੈਨੂੰ ਉੱਥੇ ਇਹਨਾਂ ਨੇ ਚੰਗੀ ਤਰ੍ਹਾਂ ਘੁੱਟਿਆ 15 16 ਜਾਨਾਂ ਮੇਰਾ ਨਾਮ ਭਾਈ ਅਮਰਿਤਪਾਲ ਸਿੰਘ ਵਾ ਹਾਂਜੀ ਕਿੱਥੇ ਰਹਿੰਦੇ ਹੋ ਸਲਤਾਂਵਿੰਡ ਰੋਰ ਮੰਦਰ ਵਾਲੇ ਪਿਆਰ ਦੇ ਰਹਿਣ ਵਾਲੇ ਆਪਾਂ ਭਾਈ ਕਹਿੰਦੇ ਉੱਥੇ ਖਾਣ ਪੀਂਦੇ ਹਾਂ ਕਿਹੜੀ ਜਗ੍ਹਾ ਤੇ ਮਾਰਾ ਐ ਅਲਫਾ ਮੰਦੇ ਸਾਹਮਣੇ ਹਾਂਜੀ ਤੇ ਸਾਡੇ ਅੰਦਰ ਨਾ ਕੋਈ ਤਿੰਨ ਜਣੇ ਹੈਗੇ ਸੀ ਕਹਿੰਦੇ ਬਾਹਰ ਦੇ ਹੀ ਇੱਥੋਂ ਦੇ ਨਹੀਂ ਮਤਲਬ ਮਾਝਲ ਬਣੇ ਹਰਿਆਣੇ ਦੇ ਹੀ ਉਹਨਾਂ ਨਾਲ ਹਦੀਪ ਤੁੰਤੂ ਮੈਮ ਹੋਈ ਬੈਸਾ ਉਸਾਈ ਹੱਥੋ ਪਾਈ ਮੜਾ ਮੋਟੇ ਤੇ ਆਪਾਂ ਬਾਹਰ ਆ ਗਏ ਓ ਐਨਟੀ ਵਖਰੀ ਪਾਰਟੀ ਸੀ ਮਤਲਬ ਠੀਕ ਉਹਨਾਂ ਨੇ ਸਾਡਾ 16 ਸਲਾਪਾ ਹੋ ਗਿਆ ਕਹਿੰਦੇ ਤੁਸੀਂ ਜਾਓ ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗਈ ਆਪਾਂ ਬਾਹਰ ਆ ਗਏ ਕੋਈ ਹੋਰ ਹੀ ਵਖਰੇ ਅੰਦਰ ਬੈਠੇ ਹੀ ਉਹ ਬਾਹਰ ਆ ਗਏ ਉਹ ਕਟੋਕਟ ਬੰਦੇ ਇਕੱਠੇ ਹੋਏ ਤੇ ਮੈਂ ਇਹ ਇਹ ਕਹਿੰਦੇ ਕਹਿੰਦੇ ਉਹ ਤੁਹਾਡੇ ਨਾਲ ਭਰਾ ਨਹੀਂ ਓਖੇ ਸੋਖੇ ਹੁੰਦੇ ਸੀ ਵੈਸਾ ਵਸਾਈ ਇਹਨਾਂ ਨੇ ਵੈਸਾ ਵਸਾਈ ਹੋ ਲਾ ਪੀ ਇਹਨਾਂ ਨੇ ਠੀਕ ਹੈ ਵੈਸਾ ਵਸਾਈ ਤੇ ਆਪਾਂ ਕੀ ਕੀਤਾ ਆਪਣੇ ਵੱਡਾ ਭਰਾ ਕਹਿੰਦਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ ਹੁਣ ਆਪਾਂ ਇੱਥੋਂ ਜਾਈਏ ਹੁਣ ਚਲੀਏ ਆਪਾਂ ਕੀ ਲੈਣਾ ਵਾ ਠੀਕ ਹੈ ਸਾਡੀ ਕਿਹੜਾ ਕਿਹ ਹੈ ਇਹਨਾਂ ਨਾਲ ਲੜਾਈ ਹੀ ਆ ਤੇ ਆਪਾਂ ਉੱਥੋਂ ਆਉਣ ਲੱਗੇ ਆ ਤੇ ਆਉਂਦੇ ਹੀ ਮਗਰੋਂ ਉਹਨਾਂ ਨੇ ਸਾਡੇ ਮਤਲਬ ਕਿ ਵਾਰਦਾਤ ਕਰਨੀ ਚਾਲੂ ਕਰ ਦਿੱਤੀ ਕਿੰਨੇ ਬੰਦੇ ਸੀ ਜਿਨ੍ਹਾਂ ਬੰਦੇ ਉਹਨਾਂ ਘੜ ਘੜ 20 25 ਬੰਦੇ ਗਏ ਇਹ ਸਾਰਾ ਭਾਈ ਗੁਰਪ੍ਰੀਤ ਸਿੰਘ ਨਾਜ ਇਹ ਮਸ਼ੀਦ ਅਜ਼ਮ ਨਗਰ ਦਾ ਰਹਿਣ ਵਾਲਾ ਜੀ ਤੇ ਨਗਰ ਚੌਕ ਤੇ ਭਾਈ ਅਸੀਂ ਨਾ ਗਏ ਇੱਥੇ ਅਸੀਂ ਬੈਠੇ ਹਾਂ ਮਹਾਰਾਜਾ ਸਾਹਮਣੇ ਮਹਾਰਾਜਾ ਹੀ ਬੈਠੇ ਹੈ ਖਾਣ ਪੀਣ ਤੇ ਤਿੰਨ ਚਾਰ ਮੁੰਡੇ ਸੀ ਉਹਨਾਂ ਨਾਲ ਮਾੜੀ ਮੋਟੀ ਹੱਡੀ ਗੱਲਬਾਤ ਹੋਈ ਚਲੋ ਅੰਦਰ ਹੀ ਰਾਈ ਨਾ ਵਾਹੀਂ ਕਰ ਲੈ ਚਲੋ ਮਾੜੀ ਮੋਟੀ ਗੱਲ ਹੀ ਬੈਸਾ ਵਸਾਈ ਹੋਈ ਅਸੀਂ ਬਾਹਰ ਆ ਗਏ ਬਾਹਰ ਹੋਰ 15 10 15 ਜਣੇ ਖਲੋਤੇ ਸੀ ਉਹ ਸਾਡੇ ਬੈਸਨ ਬੈਸਾ ਵਸਾਈ ਹੋ ਗਈ ਉਹਨਾਂ ਨਾਲ ਕਹਿੰਦੇ ਅੰਦਰ ਕੀ ਹੈ ਐਦਾਂ ਹੀ ਮਾੜੀ ਮੋਡੀ ਬੈਸਾ ਵਸਾਈ ਹੋ ਗਈ ਉਹ ਐਦਾਂ ਹੀ ਬੈਸਾ ਵਸਾਈ ਵਾਧਾ ਗਿਆ ਵਾਧਾ ਗਿਆ ਸਾਡੀ ਕੋਈ ਗਲਤੀ ਨਹੀਂ ਇਹਦੇ ਜੇ ਠੀਕ ਹੈ ਤੇ ਉਹ ਗੱਲ ਵਾਦੀ ਵਾਦੀ ਉਹ ਉੰਡਿਆਂ ਨੂੰ ਫੋਨ ਲਾਤਾ ਨਾ ਨੇ ਕਿਰਪਾਨਾਂ ਕਰਪੋਲਾ ਲੈ ਕੇ ਆ ਗਏ 15 20 ਜਣੇ ਕਿਰਪਾਨਾਂ ਲਿਆਏ ਦਾਤਰ ਲਿਆਏ ਤੇ ਬਾਕੀ ਹੋਰ ਵੀ ਇਨਾਂ ਕੋ ਬੜੇ ਹੈਗੇ ਸੀ ਇਹ ਇਹ ਪਾਈ ਅਲਫਾ ਵੰਦੇ ਸਾਹਮਣੇ ਮਹਾਰਾਜਾ ਜਿਹੜਾ ਬੰਦੇ ਪਤਾ ਕਿਹੜੇ ਬੰਦੇ ਸੀ ਬੰਦੇ ਹੀ ਭਾਈ ਬੰਦੇ ਬੰਦਿਆਂ ਦਾ ਨਹੀਂ ਸਾਨੂੰ ਪਤਾ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰ ਦਿੱਤੀ ਕਿ ਤੁਹਾਡੀ ਹਾਂਜੀ ਭਾਈ ਕੰਪਲੇਨ ਅਸੀਂ ਕਰਤੀ ਆ ਦੇਖਣ ਲੱਗੇ ਜੀ ਇਹ ਵੈਰੀਫਾਈ ਕਰ ਰਹੇ ਆ ਇਹ ਦਾਦੂ ਰੂਪੀ ਕੇ ਹੱਥੇ ਜੋ ਰਾਤ ਲੇਟ ਆਵਰ ਨਿਕਲੇ ਆ ਪਹਿਲਾਂ ਉੱਥੇ ਹਾਥੇ ਦੇ ਅੰਦਰ ਕਿਸੇ ਨਾ ਕੋਈ ਪਤਾ ਲੱਗਾ ਵੀ ਝਗੜੇ ਝਗੜੇ ਬਾਅਦ ਚਕੇ ਹੋਰ ਪਾਰਟੀ ਨੇ ਝਗੜੇ ਨੇ ਉਹ ਵੈਰੀਫਾਈ ਕਰ ਰਹੇ ਆ ਸਰ ਕਹਿੰਦੇ 15 16 ਬੰਦਿਆਂ ਨੇ ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦਾ ਉਹ ਵੈਰੀਫਾਈ ਕਰ ਰਹੇ ਹੁੰਦੀ ਥਿਸ ਇਜ਼ ਦਾ ਪਾਰਟ ਆਫ ਬਿਲਕੁਲ ਜੀ ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ